ਤਿੰਨ ਦਹਿਸ਼ਤਗਰਦਾਂ ਨੂੰ ਕੀਤਾ ਗ੍ਰਿਫਤਾਰ। ਪੰਜਾਬ, ਯੂਪੀ ਤੇ ਐਮਪੀ ਤੋਂ ਹੋਈਆਂ ਗ੍ਰਿਫਤਾਰੀਆਂ, ISI ਦੇ ਨਾਲ ਜੁੜ ਰਹੇ ਨੇ ਲਿੰਕ। ਮਜੀਠੀਆ ਦੇ ਕਰੀਬੀ ਹਰਪ੍ਰੀਤ ਸਿੰਘ ਗੁਲਾਟੀ ਨੂੰ ਕੋਰਟ ਦੇ ਵਿੱਚ ਕੀਤਾ ਗਿਆ ਪੇਸ਼। ਰਿਮਾਂਡ ਦੀ ਮੰਗ ਕਰ ਰਹੀ ਵਿਜੀਲੈਂਸ। ਮਜੀਠੀਆ ਦੇ ਨਾਲ 10 ਕਰੋੜ ਰੁਪਏ ਦੇ ਲੈਣ ਦੇਣ ਦੇ ਨਾਲ ਜੁੜਿਆ ਦੱਸਿਆ ਜਾ ਰਿਹਾ ਹੈ ਮਾਮਲਾ। ਥੋੜੀ ਦੇਰ ਦੇ ਵਿੱਚ ਕਾਂਗਰਸ ਦੇ ਐਮਪੀ ਸੁਖਜਿੰਦਰ ਰੰਧਾਵਾ ਦੀ ਪ੍ਰੈਸ ਕਾਨਫਰੰਸ। ਗੈਂਗਸਟਰ ਵਾਲੇ ਇਲਜ਼ਾਮਾਂ ਦੇ ਉੱਤੇ ਸੀਐਮ ਮਾਨ ਨੂੰ ਦੇਣਗੇ ਜਵਾਬ। ਪੋਸਟਰ ਸ਼ੇਅਰ ਕਰ ਲਿਖਿਆ, ਅੱਜ ਦੇਵਾਂਗਾ ਮੁੱਖ ਮੰਤਰੀ ਨੂੰ ਗੈਂਗਸਟਰਾਂ ਦੇ ਐਡਰੈਸ। ਰੋਡਵੇਜ਼ ਦੇ ਹੜਤਾਲੀ ਮੁਲਾਜ਼ਮਾਂ ਦੀ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਮੀਟਿੰਗ ਜਾਰੀ। ਪੱਟੀ ਰਿਹਾਇਸ਼ ਤੇ ਯੂਨੀਅਨ ਦੇ 5 ਨੁਮਾਇੰਦਿਆਂ ਦੇ ਨਾਲ ਹੋ ਰਹੀ ਬੈਠਕ। ਤੀਜੇ ਦਿਨ ਵੀ ਹੜਤਾਲ ਦੇ ਉੱਤੇ ਨੇ ਕੱਚੇ ਮੁਲਾਜ਼ਮ। ਕੈਪਟਨ ਅਮਰਿੰਦਰ ਸਿੰਘ ਦੀ ਬੀਜੇਪੀ ਨੂੰ ਪੰਜਾਬ ਦੇ ਵਿੱਚ ਗੱਠਜੋੜ ਦੀ ਸਲਾਹ। ਕਿਹਾ, ਜੇ 27 ਦੇ ਵਿੱਚ ਬਣਾਉਣੀ ਹੈ ਸਰਕਾਰ ਤਾਂ ਅਕਾਲੀ ਦਲ ਦੇ ਨਾਲ ਅਲਾਈਅੰਸ ਤੋਂ ਬਿਨਾਂ ਨਹੀਂ ਕੋਈ ਚਾਰਾ, ਨਹੀਂ ਤਾਂ ਸੱਤਾ ਦੇ ਵਿੱਚ ਆਉਣ ਦੇ ਲਈ ਕਰੋ 2-3 ਇਲੈਕਸ਼ਨਸ ਦਾ ਇੰਤਜ਼ਾਰ। ਸੀਐਮ ਮਾਨ ਦੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ। ਐਫਸੀਆਈ ਪੰਜਾਬ ਦੇ ਜੀਐਮ ਦੀ ਨਿਯੁਕਤੀ ਪੰਜਾਬ ਕੈਡਰ ਤੋਂ ਹੀ ਕੀਤੇ ਜਾਣ ਦੀ ਮੰਗ। ਕਿਹਾ, ਸਾਨੂੰ ਪਤਾ ਲੱਗਿਆ ਸੂਬਾ ਸਰਕਾਰ ਦੇ ਪੈਨਲ ਨੂੰ ਰਿਜੈਕਟ ਕਰਕੇ ਕਿਸੇ ਹੋਰ ਕੈਡਰ ਦੇ ਆਈਏਐਸ ਨੂੰ ਲਗਾਉਣ ਦੀ ਹੈ ਤਿਆਰੀ। ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਸਮਾਜਿਕ ਆਰਥਿਕ ਸਰਵੇ ਦੀ ਮੰਗ। ਆਮ ਆਦਮੀ ਪਾਰਟੀ ਵਿਧਾਇਕ ਕੁਲਦੀਪ ਧਾਲੀਵਾਲ ਨੇ ਜੀਐਨਡੀਯੂ ਦੇ ਵੀਸੀ ਤੋਂ ਕੀਤੀ ਮੰਗ। ਕਿਹਾ, ਅੰਮ੍ਰਿਤਸਰ, ਗੁਰਦਾਸਪੁਰ ਤੇ ਫਿਰੋਜ਼ਪੁਰ ਦੇ ਵਿੱਚ ਹੜ੍ਹਾਂ ਦੇ ਨੁਕਸਾਨ ਦੀ ਪਤਾ ਲੱਗਣੀ ਚਾਹੀਦੀ ਹੈ ਹਕੀਕਤ। ਮੋਬਾਈਲ ਦੀ ਲਤ ਛੁਡਵਾਉਣ ਦੇ ਲਈ ਮੋਗਾ ਦੇ ਵਿੱਚ ਅਨੋਖਾ ਮੁਕਾਬਲਾ। ਅਖੀਰ ਤੱਕ ਵਿਹਲਾ ਬੈਠੇ ਰਹਿਣ ਵਾਲੇ ਨੂੰ ਮਿਲੇਗਾ ਸਾਈਕਲ ਤੇ 4500 ਰੁਪਏ। ਮੋਬਾਈਲ ਸਣੇ ਕਈ ਚੀਜ਼ਾਂ ਦੇ ਉੱਤੇ ਲਗਾਈ ਗਈ ਹੈ ਮੁਕਾਬਲੇ ਦੌਰਾਨ ਪਾਬੰਦੀ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ। ਬੁਲੇਟਿਨ ਦਾ ਆਗਾਜ਼ ਕਰਨ ਜਾ ਰਹੇ ਹਾਂ ਇੱਕ ਵੱਡੀ ਖਬਰ ਦੇ ਨਾਲ। ਇੰਟਰਨੈਸ਼ਨਲ ਟੈਰਰ ਮੌਡਿਊਲ ਦਾ ਪਰਦਾਫਾਸ਼ ਹੋਇਆ ਹੈ। ਦਿੱਲੀ ਪੁਲਿਸ ਨੇ 3 ਅੱਤਵਾਦੀ ਗ੍ਰਿਫਤਾਰ ਕੀਤੇ ਨੇ। ਪੰਜਾਬ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼ ਤੋਂ ਇਹ ਗ੍ਰਿਫਤਾਰੀਆਂ ਹੋਈਆਂ ਨੇ। ਦਿੱਲੀ ਦੇ ਵਿੱਚ 10 ਨਵੰਬਰ ਨੂੰ ਬਲਾਸਟ ਹੁੰਦਾ ਹੈ ਤੇ ਉਸ ਤੋਂ ਬਾਅਦ ਇੰਟਰਨੈਸ਼ਨਲ ਜਿਹੜੇ ਟੈਰਰ ਮੋਡਿਊਲ ਨੇ ਉਹਨਾਂ ਦੇ ਖਿਲਾਫ ਇੱਕ ਵੱਡੀ ਮੁਹਿੰਮ ਛੇੜੀ ਗਈ ਹੈ ਦੇਸ਼ ਦੀਆਂ ਏਜੰਸੀਆਂ ਦੇ ਵੱਲੋਂ ਤੇ ਉਸ ਦੇ ਤਹਿਤ ਇਹ ਗ੍ਰਿਫਤਾਰੀਆਂ ਦਾ ਦੌਰ ਜਾਰੀ ਹੈ। ਦਿੱਲੀ ਪੁਲਿਸ ਨੇ 3 ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਹੈ। ISI ਦੇ ਨਾਲ ਸੰਪਰਕ ਦੱਸੇ ਜਾ ਰਹੇ ਨੇ ਇਹਨਾਂ ਦੇ ਦਹਿਸ਼ਤਗਰਦਾਂ ਦੇ ਪਾਕਿਸਤਾਨੀ ਡੌਨ ਸ਼ਹਿਜ਼ਾਦ ਭੱਟੀ ਦੇ ਨਾਲ ਵੀ ਲਿੰਕ ਜੁੜਦੇ ਨਜ਼ਰ ਆ ਰਹੇ ਨੇ ਔਰ ਪੰਜਾਬ, ਉੱਤਰ ਪ੍ਰਦੇਸ਼ ਤੇ ਐਮਪੀ ਤੋਂ ਇਹ ਗ੍ਰਿਫਤਾਰੀਆਂ ਹੋਈਆਂ ਨੇ। ਔਰ ਕਾਬਲੇ ਗੌਰ ਹੈ ਕਿ ਜੋ ਮੈਂ ਆਲਰੇਡੀ ਜ਼ਿਕਰ ਕੀਤਾ ਕਿ 10 ਤਰੀਕ ਨੂੰ ਦਿੱਲੀ ਦੇ ਵਿੱਚ ਇੱਕ ਜ਼ਬਰਦਸਤ ਬਲਾਸਟ ਹੋਇਆ, ਜਿਸ ਦੇ ਵਿੱਚ 12 ਤੋਂ ਜ਼ਿਆਦਾ ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ ਔਰ ਅੱਤਵਾਦੀ ਘਟਨਾ ਸੀ, ਉਸ ਦੇ ਵਿੱਚ ਕੋਈ ਦੋ ਰਾਏ ਨਹੀਂ। ਔਰ ਉਸ ਤੋਂ ਬਾਅਦ ਇਹ ਲਗਾਤਾਰ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜਾ ਮੋਡਿਊਲ ਹੈ, ਜਿਸ ਤਰੀਕੇ ਦੇ ਨਾਲ ਇਹ ਕੰਮ ਕਰ ਰਹੇ ਨੇ, ਕੌਣ-ਕੌਣ ਕਿੱਥੇ-ਕਿੱਥੇ ਹੈ, ਸਭ ਦੀ ਪੈਰ ਨੱਪੀ ਜਾਵੇ। ਔਰ ਉਸ ਦੇ ਤਹਿਤ ਹੀ ਇਸ ਸਮੇਂ ਦੀ ਅਹਿਮ ਖਬਰ ਹੈ ਕਿ ਦਿੱਲੀ ਪੁਲਿਸ ਨੇ 3 ਅੱਤਵਾਦੀ ਗ੍ਰਿਫਤਾਰ ਕੀਤੇ ਨੇ ਔਰ ਜਿਨ੍ਹਾਂ ਦੇ ਮਨਸੂਬੇ ਡੈਫੀਨਿਟਲੀ ਪੰਜਾਬ ਤੇ ਦੇਸ਼ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਘਟਨਾਵਾਂ ਨੂੰ ਅੰਜਾਮ ਦੇਣ ਦੇ ਹੋਣਗੇ ਔਰ ਪੰਜਾਬ, ਯੂਪੀ ਤੇ ਐਮਪੀ ਤੋਂ ਇਹ ਗ੍ਰਿਫਤਾਰੀਆਂ ਹੋਈਆਂ ਨੇ। ਕਾਬਲੇ ਗੌਰ ਹੈ ਕਿ ਅਸੀਂ ਬਿਲਕੁਲ ਬਾਰਡਰ ਸਟੇਟ ਹੈ ਤੇ ਇਸ ਕਰਕੇ ਬਹੁਤ ਸੈਂਸਿਟਿਵ ਇਲਾਕਾ ਪੰਜਾਬ ਦੇ ਵਿੱਚ ਬਾਰਡਰ ਵਾਲੇ ਇਲਾਕੇ ਨੂੰ ਕਿਹਾ ਜਾਂਦਾ ਹੈ ਤੇ ਗ੍ਰਿਫਤਾਰੀਆਂ ਵੀ ਉਸ ਦੇ ਨਾਲ ਜੋੜ ਕੇ ਦੇਖੀਆਂ ਜਾ ਰਹੀਆਂ। ਤਾਂ 3 ਅੱਤਵਾਦੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਇੰਟਰਨੈਸ਼ਨਲ ਟੈਰਰ ਮੋਡਿਊਲ ਦਾ ਹਿੱਸਾ ਸੀ। ਇਹਨਾਂ ਦੀ ਗ੍ਰਿਫਤਾਰੀਆਂ ਅਲੱਗ-ਅਲੱਗ ਥਾਵਾਂ ਤੋਂ ਹੋਈਆਂ ਨੇ। ਸਵਾਲ ਜ਼ਰੂਰ ਹੈ ਕਿ ਯੂਪੀ ਦੇ ਵਿੱਚ ਜਾਂ ਐਮਪੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਇਹਨਾਂ ਦੇ ਕੀ ਮਨਸੂਬੇ ਸਨ। ਜੇ ਇੱਕ ਇੱਕ ਸ਼ਖਸ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਦੇ ਨੈਟਵਰਕ ਦੇ ਵਿੱਚ ਹੋਰ ਕੌਣ-ਕੌਣ ਹੈ, ਕੀ ਪੰਜਾਬ ਦੇ ਵਿੱਚ ਇਹਨਾਂ ਦੇ ਨੈਟਵਰਕ ਦੇ ਹੋਰ ਲੋਕ ਵੀ ਮੌਜੂਦ ਨੇ ਜਾਂ ਕਿਸ ਤਰੀਕੇ ਨਾਲ ਆਪਰੇਟ ਕੀਤਾ ਜਾ ਰਿਹਾ ਸੀ, ਇਹ ਮਾਸਟਰਮਾਈਂਡ ਨੇ ਜਾਂ ਫਿਰ ਇਹ ਕੋਈ ਸਲੀਪਰ ਸੈੱਲ ਜਿਸ ਤਰੀਕੇ ਦੇ ਨਾਲ ਹੁੰਦੇ ਨੇ ਉਹਨਾਂ ਦਾ ਕੋਈ ਹਿੱਸਾ ਨੇ। ਜਾਂਚ ਜਾਰੀ ਹੈ ਲਗਾਤਾਰ ਔਰ ਇਹ ਜ਼ਰੂਰ ਤੁਸੀਂ ਕਹਿ ਸਕਦੇ ਹੋ ਕਿ ਪੁੱਛ ਪੜਤਾਲ ਤੇ ਜਾਂਚ ਤੋਂ ਬਾਅਦ ਹੀ ਖੁਲਾਸਾ ਹੋ ਸਕੇਗਾ ਕਿ ਆਖਿਰ ਇਹਨਾਂ ਦੇ ਮਨਸੂਬੇ ਕੀ ਸੀ ਔਰ ਕਿਸ ਤਰੀਕੇ ਦੇ ਨਾਲ ਇਹ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ ਜਾਂ ਦੇ ਰਹੇ ਸੀ ਜਾਂ ਅੱਗੇ ਦੇਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਸਨ। ਸ਼ੰਕਰ ਆਨੰਦ ਸਾਡੇ ਸਹਿਯੋਗੀ ਦਿੱਲੀ ਤੋਂ ਇਸ ਸਮੇਂ ਸਾਡੇ ਨਾਲ ਨੇ। शंकर, क्या कुछ आपके पास जानकारी है जो ये 3 आतंकी गिरफ्तार किए गए हैं उनको लेकर?
देखिए, दिल्ली पुलिस की स्पेशल सेल ने एक बड़ी कार्रवाई को अंजाम देते हुए 3 आतंकियों को गिरफ्तार किया है। गिरफ्तारी के बाद अब इसके विस्तार से पूछताछ होगी और पूछताछ होने के बाद इसे फिर स्थानीय कोर्ट में पेश किया जाएगा। हालांकि थोड़ी देर के बाद दिल्ली पुलिस की स्पेशल सेल इस मामले में औपचारिक तौर पर एक प्रेस वार्ता करने वाली है। प्रेस वार्ता करने के बाद उन तमाम जानकारियों को औपचारिक तौर पर साझा किया जाएगा और इनकी साजिश क्या थी, किन किन लोगों के साथ जुड़ा हुआ था, तो इन तमाम मामलों पर जो तफ्तीश का दायरा आगे बढ़ाया जाएगा तो निश्चित तौर पर पता चल सकता है कि इनकी और कौन कौन से लोग थे, कौन कौन से लोग के साथ में लगातार इसकी बातचीत चल रही थी। तो 3 जो संदिग्ध आतंकी पकड़े गए हैं, एक आतंकी पंजाब का रहने वाला है, दूसरा मध्य प्रदेश और तीसरा उत्तर प्रदेश का रहने वाला है। लेकिन जिस तरह से देखा जाए, पिछले कुछ समय से लगातार दिल्ली पुलिस के स्पेशल सेल कई ऐसे आतंकियों को तलाश कर रही थी, खास तौर पर जिसका दिल्ली बम धमाके से जिसका कनेक्शन जुड़ा हुआ हो या जिस तरह से व्हाइट कॉलर टेरर मॉड्यूल से जुड़ा हुआ हो और इस इसी मामले की तफ्तीश के दौरान में पता चला कि जो पाकिस्तान की खुफिया एजेंसी है ISI, उससे जुड़े हुए कुछ लोग जो हैं राजधानी दिल्ली में एक्टिव हो रहे हैं। तो इन्हीं मामलों की गंभीरता को देखते हुए स्पेशल सेल की टीम के द्वारा इन 3 लोगों को गिरफ्तार किया गया है। हालांकि शहजाद भट्टी से अनमोल बिश्नोई जिस तरह से अपनी जान को खतरा बताया था, पुलिस इस एंगल से भी इस मामले की तफ्तीश कर रही है। और जिस तरह से बाकायदा कहा जा सकता है कि इस मामले में कुछ नए इनपुट्स जो जिस तरह से देखने को मिले थे, उसी के आधार पर इन तीनों लोगों को गिरफ्तार किया गया है। और कहा जा सकता है कि गिरफ्तारी के बाद अब 4 बजे के लगभग में स्पेशल सेल के द्वारा इस मामले में औपचारिक तौर पर प्रेस वार्ता किया जाएगा। जी,
ठीक है, ये क्लियर हो सकेगा पंजाब में गिरफ्तारी कहां से हुई है?
और देखिए, अभी इस मामले में ऑफिशियल इंफॉर्मेशन जो है साझा नहीं किया गया है और अभी जो है इन्वेस्टिगेशन की प्रक्रिया चल रही है, इसीलिए अभी जानबूझकर स्पेशल सेल के द्वारा उन तमाम जानकारियों को साझा नहीं किया जा रहा है। लेकिन थोड़ी देर के बाद इस मामले में औपचारिक तौर पर साझा किया जाएगा कि पंजाब का कहाँ का रहने वाला है और किस तरह से इसकी भूमिका निकल के सामने आई थी और उसके जो मंसूबे क्या क्या थे। तो थोड़ी देर के बाद जब 4 बजे इस मामले में दिल्ली पुलिस की प्रेस कॉन्फ्रेंस होगी स्पेशल सेल के द्वारा, तो स्पेशल सेल के जो एडिशनल कमिश्नर हैं उनके द्वारा इस मामलों पर प्रेस वार्ता किया जाएगा और उसके बाद तमाम जानकारियों को औपचारिक तौर पर साझा किया जाएगा। जी।
ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਥੋੜੀ ਦੇਰ ਦੇ ਵਿੱਚ ਅਫੀਸ਼ੀਅਲ ਤੌਰ ਦੇ ਉੱਤੇ ਪ੍ਰੈਸ ਕਾਨਫਰੰਸ ਦੇ ਜ਼ਰੀਏ ਇਸ ਦੀ ਪੂਰੀ ਜਾਣਕਾਰੀ ਦਿੱਤੀ ਜਾ ਸਕਦੀ ਹੈ ਕਿ ਪੰਜਾਬ ਦੇ ਵਿੱਚੋਂ ਕਿੱਥੋਂ ਗ੍ਰਿਫਤਾਰੀ ਹੋਈ ਹੈ, ਉੱਤਰ ਪ੍ਰਦੇਸ਼ ਜਾਂ ਐਮਪੀ ਦੇ ਵਿੱਚ ਕਿੱਥੋਂ ਗ੍ਰਿਫਤਾਰੀ ਕੀਤੀ ਗਈ ਹੈ ਇਹਨਾਂ ਅੱਤਵਾਦੀਆਂ ਦੀ ਔਰ ਇਹ ਕਿਹੜੇ ਮੋਡਿਊਲ ਦੇ ਤਹਿਤ ਕੰਮ ਕਰ ਰਹੀ ਸੀ। ਇੰਟਰਨੈਸ਼ਨਲ ਟੈਰਰ ਮੋਡਿਊਲ ਦਾ ਜ਼ਿਕਰ ਹੋ ਰਿਹਾ ਹੈ, ਪਰ ਬਹੁਤ ਸਾਰੇ ਸਵਾਲ ਅਜੇ ਵੀ ਹੈਗੇ ਨੇ ਜੋ ਲੋਕ ਜਾਣਨਾ ਚਾਹੁੰਦੇ ਹੋਣਗੇ, ਤੁਸੀਂ ਜਾਣਨਾ ਚਾਹੁੰਦੇ ਹੋਵੋਗੇ, ਪਰ ਵੱਡੀ ਸਾਜ਼ਿਸ਼ ਜ਼ਰੂਰ ਦੱਸੀ ਜਾ ਰਹੀ ਹੈ ਜੋ ਨਾਕਾਮ ਕੀਤੀ ਗਈ ਹੈ। ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਬਿਕਰਮ ਮਜੀਠੀਆ ਦਾ ਜ਼ਿਕਰ ਹੋਏਗਾ। ਬਿਕਰਮ ਮਜੀਠੀਆ ਦਾ ਸਾਥੀ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਸ਼ਰਾਬ ਵਪਾਰੀ ਹਰਪ੍ਰੀਤ ਸਿੰਘ ਗੁਲਾਟੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿਸ ਨੂੰ ਗ੍ਰਿਫਤਾਰ ਕੀਤਾ ਸੀ ਵਿਜੀਲੈਂਸ ਨੇ। ਮਜੀਠੀਆ ਦੇ ਨਾਲ ਜੁੜੇ ਕੇਸ ਦੇ ਵਿੱਚ ਵਿਜੀਲੈਂਸ ਨੇ ਗੁਲਾਟੀ ਨੂੰ ਗ੍ਰਿਫਤਾਰ ਕੀਤਾ, ਜਿਸ ਨੂੰ ਅਦਾਲਤ ਦੇ ਵਿੱਚ ਲੈ ਕੇ ਪਹੁੰਚੀ ਹੈ ਵਿਜੀਲੈਂਸ ਦੀ ਟੀਮ। ਦੋਵਾਂ ਤੋਂ ਆਹਮੋ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਜਾ ਸਕਦੀ ਹੈ। ਦੋਵਾਂ ਤੋਂ ਭਾਵ ਹੈ ਬਿਕਰਮ ਮਜੀਠੀਆ ਔਰ ਦੂਜੇ ਪਾਸੇ ਹਰਪ੍ਰੀਤ ਸਿੰਘ ਗੁਲਾਟੀ। ਔਰ 10 ਕਰੋੜ ਰੁਪਏ ਦੇ ਲੈਣ ਦੇਣ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ। ਮਿਲੀ ਜਾਣਕਾਰੀ ਦੇ ਮੁਤਾਬਿਕ ਮਜੀਠੀਆ ਨੇ ਇਸ ਪੈਸੇ ਦੇ ਨਾਲ ਸ਼ਿਮਲਾ ਤੇ ਦਿੱਲੀ ਦੇ ਵਿੱਚ ਪ੍ਰਾਪਰਟੀ ਖਰੀਦੀ ਸੀ। ਐਲੀਗੇਸ਼ਨਸ ਇਹੀ ਨੇ, ਹਾਲਾਂਕਿ ਜਾਂਚ ਤੋਂ ਬਾਅਦ ਹੀ ਸਾਹਮਣੇ ਆਏਗਾ। ਅਫੀਸ਼ੀਅਲ ਤੌਰ ਦੇ ਉੱਤੇ ਇਸ ਤਰੀਕੇ ਦੀ ਕੋਈ ਸਟੇਟਮੈਂਟ ਨਹੀਂ ਹੈ, ਪਰ ਮਜੀਠੀਆ ਕੇਸ ਦੇ ਵਿੱਚ ਇੱਕ ਵੱਡੀ ਗ੍ਰਿਫਤਾਰੀ ਦੇ ਤੌਰ ਦੇ ਉੱਤੇ ਜ਼ਰੂਰ ਦੇਖਿਆ ਜਾ ਰਿਹਾ ਹੈ। ਕਾਬਲੇ ਗੌਰ ਹੈ ਕਿ ਬਿਕਰਮ ਮਜੀਠੀਆ ਮੌਜੂਦਾ ਸਮੇਂ ਦੇ ਵਿੱਚ ਜੇਲ੍ਹ ਦੇ ਵਿੱਚ ਨੇ। 25 ਜੂਨ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਆਮਦਨ ਤੋਂ ਵੱਧ ਦਾ ਜਾਇਦਾਦ ਦਾ ਕੇਸ ਵੀ ਉਹਨਾਂ ਦੇ ਉੱਤੇ ਹੈ ਔਰ ਉਹਨਾਂ ਦੇ ਜਿਹੜੇ ਕਰੀਬੀ ਨੇ ਉਹਨਾਂ ਦੇ ਉੱਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ। ਸਿੱਧਾ ਲੈ ਕੇ ਚੱਲਦੇ ਹਾਂ ਤੁਹਾਨੂੰ ਮੋਹਾਲੀ ਕੋਰਟ, ਸਾਡੇ ਸਹਿਯੋਗੀ ਮਨੋਜ ਰਾਠੀ ਨਜ਼ਰ ਆ ਰਹੇ ਨੇ। ਮਨੋਜ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ ਇਸ ਸਮੇਂ ਜਿਹੜੇ ਗੁਲਾਟੀ ਨੇ ਉਹਨਾਂ ਨੂੰ ਪੇਸ਼ ਕੀਤਾ ਗਿਆ ਹੈ? ਐਗਜ਼ੈਕਟਲੀ ਮਾਮਲਾ ਕੀ ਹੈ, ਕਦੋਂ ਦਾ ਇਹ, ਕੋਈ ਕੰਪਨੀ ਹੈ, ਕੀ ਗੁਲਾਟੀ ਤੇ ਬਿਕਰਮ ਮਜੀਠੀਆ ਦੇ ਵਿਚਾਲੇ ਸਾਂਝ ਦੱਸੀ ਜਾ ਰਹੀ ਹੈ ਜਾਂ ਨਜ਼ਰ ਆ ਰਹੀ ਹੈ? ਮਨੋਜ।
ਦੇਖੋ, ਬਿਲਕੁਲ ਗੌਰਵ, ਹਰਪ੍ਰੀਤ ਸਿੰਘ ਗੁਲਾਟੀ ਜਿਨ੍ਹਾਂ ਨੂੰ ਪੰਜਾਬ ਵਿਜੀਲੈਂਸ ਨੇ ਕਾਬੂ ਕੀਤਾ ਹੈ ਤੇ ਅਸੀਂ ਇਸ ਵੇਲੇ ਮੋਹਾਲੀ ਕੋਰਟ ਦੇ ਵਿੱਚ ਮੌਜੂਦ ਆ, ਜਿੱਥੇ ਉਹਨਾਂ ਨੂੰ ਲੈ ਕੇ ਆਇਆ ਗਿਆ ਤੇ ਹੁਣ ਅੰਦਰ ਕੋਰਟ ਦੇ ਵਿੱਚ ਸੁਣਵਾਈ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਹਰਪ੍ਰੀਤ ਸਿੰਘ ਗੁਲਾਟੀ ਦੇ ਵੀ ਵਕੀਲ ਇੱਥੇ ਪਹੁੰਚੇ ਨੇ ਤੇ ਸਰਕਾਰੀ ਵਕੀਲ ਵੀ ਇੱਥੇ ਪਹੁੰਚੇ ਹੋਏ ਨੇ, ਵਿਜੀਲੈਂਸ ਦੇ ਅਧਿਕਾਰੀ, ਐਸਪੀ, ਡੀਐਸਪੀ ਸਾਰੇ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਇਹ ਮਾਮਲਾ ਇਸ ਕਰਕੇ ਵੀ ਗੌਰਵ ਅਹਿਮ ਹੋ ਜਾਂਦਾ ਹੈ ਕਿਉਂਕਿ ਵਿਕਰਮ ਮਜੀਠੀਆ ਦੇ ਨਾਲ ਜੁੜਾ ਇਹ ਪੂਰਾ ਮਾਮਲਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਹਰਪ੍ਰੀਤ ਸਿੰਘ ਗੁਲਾਟੀ ਦਾ ਰੋਲ ਕੀ ਹੈ, ਕਿਉਂਕਿ ਦੇਖੋ ਵਿਜੀਲੈਂਸ ਨੇ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਇਹਦੇ ਵਿੱਚ ਜਿਹੜੇ ਦੋ ਮੇਨ ਨੇ, ਗਜਪਤ ਸਿੰਘ ਗਰੇਵਾਲ ਜੋ ਕਿ ਵਿਕਰਮ ਮਜੀਠੀਆ ਦੇ ਸਾਲੇ ਨੇ, ਉਹਨਾਂ ਨੂੰ ਪੁੱਛਗਿੱਛ ਵਾਸਤੇ ਬੁਲਾਇਆ ਗਿਆ ਸੀਗਾ ਵਿਜੀਲੈਂਸ ਵੱਲੋਂ। ਦੂਸਰਾ ਗੁਲਾਟੀ, ਉਹਨਾਂ ਨੂੰ ਵੀ ਪੁੱਛਗਿੱਛ ਵਾਸਤੇ ਬੁਲਾਇਆ ਗਿਆ ਸੀ, ਕਿਉਂਕਿ ਦੇਖੋ ਗੁਲਾਟੀ ਇੱਕ ਸ਼ਰਾਬ ਕਾਰੋਬਾਰੀ ਹੈ ਜਿਹਦੇ ਵਿੱਚ ਕਈ ਜਿਹੜੀ ਦੀ ਕੰਪਨੀ ਹੈ, ਜਿਹੜੀ ਐਲੀਗੇਸ਼ਨ ਨੇ, ਜਿਹੜੇ ਇਲਜ਼ਾਮ ਨੇ, ਵਿਜੀਲੈਂਸ ਦੀ ਪੁੱਛਗਿੱਛ ਜਿਹੜੀ ਚੀਜ਼ਾਂ ਸਾਹਮਣੇ ਆਈ ਹੈ, ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਗੁਲਾਟੀ ਦਾ ਜਿਹੜਾ ਆਪਸੀ ਟ੍ਰਾਂਜੈਕਸ਼ਨ ਹੋਈ ਹੈ, ਪੈਸੇ ਦਾ ਜਿਹੜਾ ਲੈਣ ਦੇਣ ਹੋਇਆ ਕਰੋੜਾਂ ਦਾ, 10 ਕਰੋੜ ਤੋਂ ਵੀ ਜ਼ਿਆਦਾ ਦਾ ਜਿਹੜਾ ਲੈਣ ਦੇਣ ਹੋਇਆ, ਉਹਦੇ ਵਿੱਚ ਗੁਲਾਟੀ ਦੀ ਬਹੁਤ ਅਹਿਮ ਭੂਮਿਕਾ ਰਹੀ ਹੈ। ਔਰ ਵਿਕਰਮ ਮਜੀਠੀਆ ਦਾ ਜਿਹੜਾ ਦਿੱਲੀ ਦੇ ਵਿੱਚ ਪ੍ਰਾਪਰਟੀ ਲਿੱਤੀ ਗਈ, ਹਿਮਾਚਲ ਸ਼ਿਮਲਾ ਦੇ ਵਿੱਚ ਪ੍ਰਾਪਰਟੀ ਲਿੱਤੀ ਗਈ, ਉਹ ਉਹਨੇ ਪੈਸੇ ਤੋਂ ਜਿਹੜੀ ਹੈਗੀ ਪ੍ਰਾਪਰਟੀ ਲਿੱਤੀ ਗਈ ਸੀ। ਆਖਿਰ ਗੁਲਾਟੀ ਦਾ ਕੀ ਰੋਲ ਹੈ ਮਜੀਠੀਆ ਦੇ ਮਾਮਲੇ ਦੇ ਵਿੱਚ? ਮਜੀਠੀਆ ਦਾ ਜਿਹੜਾ ਪੈਸੇ ਦਾ ਲੈਣ ਦੇਣ ਹੋਇਆ ਗੁਲਾਟੀ ਦੇ ਨਾਲ ਕਿਉਂ ਹੋਇਆ? ਕਿਉਂਕਿ ਗੁਲਾਟੀ ਇੱਕ ਸ਼ਰਾਬ ਕਾਰੋਬਾਰੀ ਹੈ, ਪੰਜਾਬ ਦਾ ਵੱਡਾ ਸ਼ਰਾਬ ਕਾਰੋਬਾਰੀ ਹੈ, ਜਿਸ ਨੂੰ ਅੱਜ ਅਰੈਸਟ ਕੀਤਾ ਗਿਆ ਔਰ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਹੁਣ ਦੇਖੋ, ਪੰਜਾਬ ਵਿਜੀਲੈਂਸ ਪਹਿਲਾਂ ਵੀ ਪੁੱਛਗਿੱਛ ਜਿਹੜੀ ਹੈਗੀ ਲਗਾਤਾਰ ਕਰਦੀ ਆਈ ਹੈ, ਕਿਉਂਕਿ ਗਜਪਤ ਗਰੇਵਾਲ ਨੂੰ ਲੈ ਕੇ ਔਰ ਗੁਲਾਟੀ ਨੂੰ ਲੈ ਕੇ ਇਹ ਵੀ ਜਾਣਕਾਰੀ ਸਾਹਮਣੇ ਆਈ ਸੀ, ਕਿਉਂਕਿ 29 ਨਵੰਬਰ ਤੱਕ ਗਜਪਤ ਗਰੇਵਾਲ ਦੇ ਖਿਲਾਫ ਜਿਹੜਾ ਹੈਗਾ ਗ੍ਰਿਫਤਾਰੀ ਵਾਰੰਟ ਜਿਹੜਾ ਹੈਗਾ ਉਹ ਦਿੱਤਾ ਗਿਆ ਸੀਗਾ। ਦੂਜਾ ਇਹਨਾਂ ਦੇ ਲੁੱਕ ਆਊਟ ਨੋਟਿਸ ਵੀ ਜਿਹੜੀ ਜਾਰੀ ਕਰਨ ਦੀ ਜਿਹੜੀ ਤਿਆਰੀ ਹੈ, ਗੁਲਾਟੀ ਦੀ ਵੀ ਲਗਾਤਾਰ ਭਾਲ ਕੀਤੀ ਜਾ ਰਹੀ ਸੀ, ਹਾਲਾਂਕਿ ਉਸ ਨੂੰ ਅਰੈਸਟ ਕਰ ਲਿਆ ਗਿਆ। ਇਹ ਦੋ ਮੇਨ ਅਹਿਮ ਕੜੀ ਦੱਸੀ ਜਾ ਰਹੀ ਹੈ ਵਿਜੀਲੈਂਸ ਵੱਲੋਂ, ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਵਿਕਰਮ ਮਜੀਠੀਆ ਮਾਮਲੇ ਦੇ ਵਿੱਚ ਇਹ ਦੋ ਅਹਿਮ ਬਹੁਤ ਕੜੀ ਨੇ, ਗਜਪਤ ਸਿੰਘ ਗਰੇਵਾਲ ਉਹਨਾਂ ਦੇ ਸਾਲੇ ਤੇ ਦੂਜਾ ਜਿਹੜੇ ਹਰਪ੍ਰੀਤ ਸਿੰਘ ਗੁਲਾਟੀ, ਉਹਨਾਂ ਨੂੰ ਫੜਿਆ ਗਿਆ, ਜਿਹੜੇ ਵਿਜੀਲੈਂਸ ਨੇ ਜਾਣਕਾਰੀ ਦਿੱਤੀ ਹੈ। ਹੁਣ ਇਹਦੇ ਵਿੱਚ ਗੁਲਾਟੀ ਨੂੰ ਅੱਜ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਦਾ ਰਿਮਾਂਡ ਲਿਆ ਜਾਏਗਾ, ਰਿਮਾਂਡ ਮੰਗੇਗੀ ਅੱਜ ਜਿਹੜਾ ਹੈਗਾ 10 ਤੋਂ 12 ਦਿਨ ਦਾ ਰਿਮਾਂਡ ਜਿਹੜਾ ਹੈਗਾ ਮੰਗ ਸਕਦੀ ਹੈ, ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ। ਹੁਣ ਕੋਰਟ ਤੇ ਡਿਪੈਂਡ ਹੈ ਕਿ ਕਿੰਨੇ ਦਿਨ ਦਾ ਰਿਮਾਂਡ ਜਿਹੜਾ ਹੈਗਾ ਉਹ ਦੇ ਸਕਦੀ ਹੈ ਕੋਰਟ। ਉਸ ਤੋਂ ਬਾਅਦ ਪੁੱਛਗਿੱਛ ਜਿਹੜੀ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਪ੍ਰੋਡਕਸ਼ਨ ਵਾਰੰਟ ਤੇ ਲਾ ਕੇ ਮਜੀਠੀਆ ਤੇ ਗੁਲਾਟੀ ਉਹਨਾਂ ਨੂੰ ਆਹਮਣੇ ਸਾਹਮਣੇ ਬਿਠਾ ਕੇ ਪੁੱਛਗਿੱਛ ਜਿਹੜੀ ਹੈਗੀ ਉਹ ਕੀਤੀ ਜਾਏਗੀ, ਕਿਉਂਕਿ ਇਹਦੇ ਵਿੱਚ ਅਹਿਮ ਕੜੀ ਇਸ ਕਰਕੇ ਵੀ ਗੁਲਾਟੀ ਹੋ ਜਾਂਦਾ ਹੈ ਕਿ ਜਿਹੜਾ ਕਰੋੜਾਂ ਦਾ ਲੈਣ ਦੇਣ ਹੋਇਆ ਹੈ ਗੁਲਾਟੀ ਦਾ ਤੇ ਬਿਕਰਮ ਮਜੀਠੀਏ ਦਾ, ਉਹਦੇ ਵਿੱਚ ਕਿਸ ਤਰ੍ਹਾਂ ਦਾ ਲੈਣ ਦੇਣ ਹੋਇਆ ਹੈ, ਪੈਸੇ ਕਿੱਥੋਂ ਆਏ, ਟ੍ਰਾਂਜੈਕਸ਼ਨਸ ਜਿਹੜੀ ਸਾਹਮਣੇ ਆ ਰਹੀ ਹੈ ਉਹਦੇ ਵਿੱਚ ਗੁਲਾਟੀ ਦਾ ਕੀ ਰੋਲ ਰਿਹਾ ਹੈ, ਗੁਲਾਟੀ ਨੇ ਪੈਸੇ ਕਿਉਂ ਦਿੱਤੇ, ਪੈਸੇ ਕਿੱਥੋਂ ਆਏ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਵਿਜੀਲੈਂਸ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਇਹਦੀ ਜਿਹੜੀ ਗ੍ਰਿਫਤਾਰੀ ਹੈ ਉਸ ਨੂੰ ਲੈ ਕੇ ਬਹੁਤ ਕਹਿ ਸਕਦੇ ਹਾਂ ਕਿ ਅਹਿਮ ਜਾਣਕਾਰੀਆਂ ਜਿਹੜੀ ਹੈਗੀ ਆ ਮਿਲ ਸਕਦੀ ਹੈ। ਪੁੱਛਗਿੱਛ 'ਚ ਕਈ ਚੀਜ਼ਾਂ ਦਾ ਖੁਲਾਸਾ ਹੋ ਸਕਦਾ ਹੈ ਜਿਹੜੀ ਜਾਣਕਾਰੀ ਵਿਜੀਲੈਂਸ ਦੇ ਸਕਦੀ ਹੈ। ਇਸ ਕਰਕੇ ਵਿਜੀਲੈਂਸ ਦੇ ਜਿਹੜੇ ਅਧਿਕਾਰੀ ਹੈ, ਖੁਦ ਐਸਪੀ, ਡੀਐਸਪੀ ਜਿਹੜੇ ਲੈਵਲ ਦੇ ਆਫੀਸਰ ਨੇ, ਜਿਨ੍ਹਾਂ ਨੇ ਬਿਕਰਮ ਮਜੀਠੀਆ ਨੂੰ ਅੰਮ੍ਰਿਤਸਰ ਕੋਠੀ ਤੋਂ ਗ੍ਰਿਫਤਾਰ ਕੀਤਾ ਸੀਗਾ, ਐਸਪੀ ਉਹ ਵੀ ਇੱਥੇ ਪਹੁੰਚੇ ਹੋਏ ਨੇ, ਡੀਐਸਪੀ ਲੈਵਲ ਦੇ ਆਫੀਸਰ ਵੀ ਵਿਜੀਲੈਂਸ ਦੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਸਰਕਾਰੀ ਵਕੀਲ ਵੀ ਇੱਥੇ ਪਹੁੰਚੇ ਹੋਏ ਨੇ ਔਰ ਦੂਜੇ ਪਾਸੇ ਜਿਹੜੇ ਗੁਲਾਟੀ ਦੇ ਵਕੀਲ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ ਔਰ ਅੰਦਰ ਜਿਹੜੀ ਹੈਗੀ ਹੈ ਕੋਰਟ ਦੇ ਵਿੱਚ ਹੀਅਰਿੰਗ ਚੱਲ ਰਹੀ ਹੈ, ਕਿਉਂਕਿ ਦੇਖੋ ਅੱਜ ਸੰਡੇ ਹੈ, ਮੈਜਿਸਟ੍ਰੇਟ ਜਿਹੜੇ ਹੈਗੇ, ਡਿਊਟੀ ਮੈਜਿਸਟ੍ਰੇਟ ਜਿਹੜੇ ਨੇ ਉਹ ਸੁਣਵਾਈ ਕਰਨਗੇ।
ਜੀ ਜੀ
ਇਸ ਕਰਕੇ ਹੁਣ ਕੁਝ ਹੀ ਮਿੰਟਾਂ ਦੇ ਵਿੱਚ ਬਾਹਰ ਆਣਗੇ।
ਠੀਕ ਹੈ,
ਕਿੰਨੇ ਦਿਨਾਂ ਦਾ ਰਿਮਾਂਡ ਮਿਲਦਾ ਹੈ, ਪੁੱਛਗਿੱਛ ਕੀ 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 ਚੀਜ਼ਾਂ ਨਿਕਲਦੀ ਹੈ, ਬਹੁਤ ਸਾਰੀ ਚੀਜ਼ਾਂ ਜਿਸ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ।
ਠੀਕ ਹੈ, ਤਾਂ ਥੋੜੀ ਦੇਰ ਦੇ ਵਿੱਚ ਕਲੀਅਰ ਹੁੰਦਾ ਹੈ ਕਿ ਆਖਿਰ ਰਿਮਾਂਡ ਦੀ ਡਿਮਾਂਡ ਜੋ ਕੀਤੀ ਗਈ ਹੈ ਉਹ ਕਿੰਨੇ ਦਿਨ ਦੀ ਰਿਮਾਂਡ ਮਿਲਦੀ ਹੈ ਜਾਂ ਨਹੀਂ ਮਿਲਦੀ ਹੈ।
ਜੀ।
ਤਾਂ ਆਮੋ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਜਾਣੀ ਹੈ, ਇਹ ਵੀ ਸਾਡੇ ਸੋਰਸਿਸ ਜਾਣਕਾਰੀ ਦੇ ਰਹੇ ਨੇ। ਫਿਲਹਾਲ ਦੇ ਲਈ ਧੰਨਵਾਦ ਮਨੋਜ ਇਸ ਪੂਰੀ ਗੱਲਬਾਤ ਦੇ ਲਈ। ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਰੋਡਵੇਜ਼ ਦੇ ਹੜਤਾਲੀ ਕਰਮਚਾਰੀਆਂ ਦੀ ਸਰਕਾਰ ਦੇ ਨਾਲ, ਕੈਬਨਿਟ ਮੰਤਰੀ ਦੇ ਨਾਲ ਮੀਟਿੰਗ ਜਾਰੀ ਹੈ। ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਬੈਠਕ ਹੋ ਰਹੀ ਹੈ। ਪੱਟੀ ਦੇ ਵਿੱਚ ਲਾਲਜੀਤ ਭੁੱਲਰ ਦੀ ਰਿਹਾਇਸ਼ ਦੇ ਉੱਤੇ ਮੀਟਿੰਗ ਹੈ। ਯੂਨੀਅਨ ਦੇ 5 ਨੁਮਾਇੰਦੇ ਮੀਟਿੰਗ ਦੇ ਵਿੱਚ ਸ਼ਾਮਿਲ ਨੇ। ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਦੇ ਉੱਤੇ ਚਰਚਾ ਹੋ ਰਹੀ ਹੈ। ਕਿਲੋਮੀਟਰ ਸਕੀਮ ਦਾ ਵਿਰੋਧ ਇਹ ਮੁਲਾਜ਼ਮ ਕਰ ਰਹੇ ਨੇ। ਯੂਨੀਅਨ ਲੀਡਰਾਂ ਦੇ ਖਿਲਾਫ ਜੋ ਐਕਸ਼ਨ ਹੋਇਆ ਹੈ ਉਸ ਨੂੰ ਵੀ ਰੋਲ ਬੈਕ ਕਰਨ ਦੀ ਮੰਗ ਹੈ। ਲਗਾਤਾਰ ਤੀਜੇ ਦਿਨ ਹੜਤਾਲ ਦੇ ਉੱਤੇ ਰੋਡਵੇਜ਼ ਦੇ ਕੱਚੇ ਮੁਲਾਜ਼ਮ ਨੇ, ਜਿਸ ਦੇ ਕਾਰਨ PRTC ਦੇ ਪਨਬੱਸ ਦੀਆਂ ਬੱਸਾਂ ਬਹੁਤ ਘੱਟ ਚੱਲ ਰਹੀਆਂ ਨੇ, ਮੁਸਾਫਰਾਂ ਨੂੰ ਪਰੇਸ਼ਾਨੀ ਆ ਰਹੀ ਹੈ। ਸ਼ਨੀਵਾਰ ਐਤਵਾਰ ਕਿਸ ਤਰੀਕੇ ਨਾਲ ਲੰਘ ਰਿਹਾ ਹੈ, ਪਰ ਦੂਜੇ ਪਾਸੇ ਜੇ ਸੋਮਵਾਰ ਤੱਕ ਵੀ ਹੜਤਾਲ ਜਾਰੀ ਰਹੀ, ਯਾਨੀ ਕੱਲ ਤੱਕ ਵੀ ਦਿੱਕਤ ਜ਼ਿਆਦਾ ਹੋਏਗੀ। ਤੇ ਇਸ ਵਿਚਾਲੇ ਜੋ ਜਾਣਕਾਰੀ ਹੈ ਕਿ ਕਰੀਬ 12:30 ਵਜੇ ਸੱਦੀ ਗਈ ਸੀ ਬੈਠਕ, 5 ਨੁਮਾਇੰਦੇ ਪਹੁੰਚੇ ਹੋਏ ਨੇ ਕੈਬਨਿਟ ਮੰਤਰੀ ਦੀ ਰਿਹਾਇਸ਼ ਦੇ ਉੱਤੇ। ਟਰਾਂਸਪੋਰਟ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ ਤੇ ਉਹਨਾਂ ਦੇ ਨਾਲ ਮੀਟਿੰਗ ਕਰਨ ਦੇ ਲਈ ਇਹ 5 ਨੁਮਾਇੰਦੇ ਪਹੁੰਚੇ ਹੋਏ ਨੇ। ਕੁਝ ਹੋਰ ਅਧਿਕਾਰੀ ਟਰਾਂਸਪੋਰਟ ਵਿਭਾਗ ਦੇ ਵੀ ਡੈਫੀਨਿਟਲੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਜਿਹੜੀਆਂ ਮੰਗਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਉਹਨਾਂ ਦੇ ਵਿੱਚ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਕਿਲੋਮੀਟਰ ਸਕੀਮ ਨੂੰ ਟੈਂਡਰ ਨੂੰ ਰੱਦ ਕਰਨਾ, ਜਿਹੜੇ ਐਕਸ਼ਨ ਹੋਏ ਨੇ ਉਹਨਾਂ ਨੂੰ ਜਿਹੜੀ ਹਿਰਾਸਤ ਦੇ ਵਿੱਚ ਲਏ ਗਏ ਨੇ ਜਾਂ ਡਿਟੇਨ ਨੇ ਉਹਨਾਂ ਨੂੰ ਰਿਹਾ ਕਰਨਾ, ਜਿਹੜੀ ਐਕਸ਼ਨ ਹੋਏ ਨੇ ਉਹਨਾਂ ਨੂੰ ਵੀ ਖਤਮ ਕਰਨਾ, ਪਰਚੇ ਹੋਏ ਨੇ ਪਿਛਲੇ ਕੁਝ ਦਿਨਾਂ ਦੇ ਵਿੱਚ, ਤਾਂ ਸਾਰੀਆਂ ਚੀਜ਼ਾਂ ਦੀ ਡਿਮਾਂਡ ਹੋ ਰਹੀ ਹੈ। ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਇਸ ਸਮੇਂ ਪੱਟੀ ਤੋਂ ਤਰਨਤਾਰਨ ਤੋਂ ਜੁੜ ਰਹੇ ਨੇ ਸਿਧਾਰਥ, ਉਹਨਾਂ ਦਾ ਰੁਖ ਕਰਦੇ ਹਾਂ। ਸਿਧਾਰਥ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ? ਬਹੁਤ ਲੰਬੀ ਮੀਟਿੰਗ ਹੋ ਗਈ, ਕਰੀਬ ਕਰੀਬ ਜੇ ਦੇਖਿਆ ਜਾਵੇ ਤਾਂ 2-2.5 ਘੰਟੇ ਆਲਰੇਡੀ ਹੋ ਚੁੱਕੇ ਨੇ।
ਬਿਲਕੁਲ ਜੀ, 2-2.5 ਘੰਟੇ ਲਗਾਤਾਰ ਹੋ ਚੁੱਕੇ ਨੇ ਔਰ ਮੰਤਰੀ ਲਾਲਜੀਤ ਸਿੰਘ ਭੁੱਲਰ ਦੀ ਰਿਹਾਇਸ਼ ਦੇ ਉੱਪਰ ਇਹ ਮੀਟਿੰਗ ਚੱਲ ਰਹੀ ਹੈ, ਲੇਕਿਨ ਹਾਲੇ ਤੱਕ ਇਸ ਮੀਟਿੰਗ ਦੇ ਵਿੱਚ ਕੋਈ ਵੀ ਸਿੱਟਾ ਜਿਹੜਾ ਨਿਕਲ ਕੇ ਨਹੀਂ ਸਾਹਮਣੇ ਆ ਰਿਹਾ। ਕੋਈ ਵੀ ਜਿਹੜੀ ਗੱਲਬਾਤ ਜਿਹੜੀ ਹੈ ਕਿਸੇ ਪਾਸੇ ਸਿਰੇ ਨਹੀਂ ਲੱਗ ਰਹੀ ਆਪਾਂ ਕਹਿ ਸਕਦੇ ਹਾਂ। ਔਰ ਜਿਹੜੀ ਆ ਤਿੰਨ ਮੰਗਾਂ ਮੇਨ ਸੀ ਉਹਨਾਂ ਦੀਆਂ। ਇੱਕ ਤੇ ਜਿਹੜਾ ਬੰਦੇ ਜਿਹੜੇ ਸਭ ਤੋਂ ਪਹਿਲਾਂ ਉਹਨਾਂ ਦਾ ਕਹਿਣਾ ਕਿ ਜਿਹੜੇ ਬੰਦੇ ਸਾਡੇ ਫੜੇ ਗਏ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ, ਲੇਕਿਨ ਉਹਨਾਂ ਨੇ ਕਿਹਾ ਕਿ ਜਿਹੜੀਆਂ ਅੰਦਰ ਗੱਲਾਂ ਬਾਤਾਂ ਹੋਈਆਂ ਨੇ ਸੂਤਰਾਂ ਦੀਆਂ ਮੰਨੀਏ ਤਾਂ ਕਿ ਲਾਲਜੀਤ ਸਿੰਘ ਉਹਨਾਂ ਨੇ ਕਿਹਾ ਕਿ ਤੁਸੀਂ ਬੱਸਾਂ ਸ਼ੁਰੂ ਕਰੋ, ਬੰਦੇ ਵੀ ਜਿਹੜੇ ਨੇ ਛੱਡੇ। ਪਹਿਲਾਂ ਉਹਨਾਂ ਦਾ ਮੰਗ ਸੀ ਕਿ ਜਿਹੜੇ ਸਭ ਤੋਂ ਪਹਿਲਾਂ ਸਾਡੇ ਜਿਹੜੇ 2-3 ਦਿਨ ਹੋ ਚੁੱਕੇ ਨੇ ਔਰ ਪੂਰੇ ਪੰਜਾਬ ਚੋਂ ਅਲੱਗ-ਅਲੱਗ ਜਗ੍ਹਾ ਤੋਂ ਕਈ ਬੰਦਿਆਂ ਨੂੰ ਜਿਹੜਾ ਪੁਲਿਸ ਨੇ ਹਿਰਾਸਤ 'ਚ ਲਿਆ ਹੈ, ਲੇਕਿਨ ਉਹਨਾਂ ਨੂੰ ਹਾਲੇ ਤੱਕ ਰਿਹਾ ਨਹੀਂ ਕੀਤਾ ਗਿਆ ਔਰ ਸਭ ਤੋਂ ਪਹਿਲੀ ਮੰਗ ਉਹਨਾਂ ਦੀ ਜਿਹੜੀ ਹੈ ਰਿਹਾ ਦੀ ਕੀਤੀ ਜਾ ਰਹੀ ਹੈ। ਉਸੇ ਤਰੀਕੇ ਨਾਲ ਪੱਟੀ ਡਿਪੂ ਦੇ ਬਾਹਰ ਉਹਨਾਂ ਵੱਲੋਂ ਇੱਕ ਧਰਨਾ ਵੀ ਲਗਾਇਆ ਗਿਆ। ਹਾਲਾਂਕਿ ਪਹਿਲਾਂ ਬੱਸ ਸਟੈਂਡ ਦੇ ਵਿੱਚ ਧਰਨੇ ਚੱਲ ਰਹੇ ਸੀ, ਉੱਥੋਂ ਸਾਈਡ ਤੇ ਕਰਕੇ ਜਿਹੜਾ ਪੱਟੀ ਡਿਪੂ ਦੇ ਬਾਹਰ ਧਰਨਾ ਲਗਾ ਦਿੱਤਾ ਗਿਆ। ਹਾਲਾਂਕਿ ਇਹ ਮੀਟਿੰਗ ਜਿਹੜੀ ਅੰਦਰ ਚੱਲ ਰਹੀ ਹੈ, 2-2.5 ਘੰਟੇ ਬੀਤ ਚੁੱਕੇ ਨੇ, ਲੇਕਿਨ ਕਿਸੇ ਵੀ ਗੱਲ ਦਾ ਕੋਈ ਨਤੀਜਾ ਜਿਹੜਾ ਨਿਕਲ ਕੇ ਹਾਲੇ ਤੱਕ ਕੋਈ ਸਾਹਮਣੇ ਨਹੀਂ ਆਇਆ। ਲੇਕਿਨ ਮੀਟਿੰਗ ਜਿਹੜੀ ਹੈ ਜ਼ਰੂਰ ਜਿਹੜੀ ਅੰਦਰ ਜਾਰੀ ਹੈ ਔਰ ਟਰਾਂਸਪੋਰਟ ਦੇ ਕਈ ਮਹਿਕਮੇ ਦੇ ਕਈ ਅਧਿਕਾਰੀ ਵੀ ਜਿਹੜੇ ਨੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਨੇ। ਹਾਲਾਂਕਿ ਪੁਲਿਸ ਫੋਰਸ ਵੀ ਜਿਹੜੀ ਇਸ ਤੈਨਾਤ ਕੀਤੀ ਹੋਈ ਹੈ ਔਰ ਇਸੇ ਤਰੀਕੇ ਨਾਲ ਕਈ ਅਧਿਕਾਰੀ ਵੀ ਜਿਹੜੇ ਅੰਦਰ ਸ਼ਾਮਲ ਨੇ ਔਰ 5 ਮੈਂਬਰੀ ਕਮੇਟੀ ਦੀ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ 5 ਮੈਂਬਰ ਉਹਨਾਂ ਵੱਲੋਂ ਜਿਹੜੀ ਇਹ ਮੀਟਿੰਗ ਕਰਨ ਲਈ ਪਹੁੰਚੇ ਨੇ, ਲੇਕਿਨ ਫਿਲਹਾਲ ਕੋਈ ਸਿੱਟਾ ਨਿਕਲ ਕੇ ਜਿਹੜਾ ਸਾਹਮਣੇ ਨਹੀਂ ਆ ਰਿਹਾ ਜੀ।
ਠੀਕ ਹੈ, ਮੀਟਿੰਗ ਹੋਰ ਕਿੰਨੀ ਦੇਰ ਚੱਲ ਸਕਦੀ ਹੈ? ਕੋਈ ਸੰਭਾਵਨਾ ਕਿ ਲੰਚ ਬ੍ਰੇਕ ਹੋ ਗਈ ਵਿੱਚ?
ਫਿਲਹਾਲ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਮੀਟਿੰਗ 15 ਤੋਂ 20 ਮਿੰਟ ਦੱਸਿਆ ਜਾ ਰਿਹਾ ਕਿ ਹੋਰ ਚੱਲੇਗੀ, ਉਸ ਤੋਂ ਬਾਅਦ ਹੀ ਜਿਹੜੀਆਂ ਮੀਡੀਆ ਦੇ ਨਾਲ ਉਹ ਗੱਲਬਾਤ ਕਰਨਗੇ ਜੀ।
ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤੁਸੀਂ ਨਜ਼ਰ ਬਣਾਏ ਰੱਖੋ, ਅਪਡੇਟ ਅਸੀਂ ਲਵਾਂਗੇ ਕਿਉਂਕਿ ਸਿੱਧਾ ਲੋਕਾਂ ਦੇ ਨਾਲ, ਸਾਡੇ ਸਾਰਿਆਂ ਦੇ ਨਾਲ ਜੁੜਿਆ ਹੋਇਆ ਕਿ ਜੇ ਆਪਾਂ ਬੱਸ ਦੇ ਵਿੱਚ ਟਰੈਵਲ ਕਰਦੇ ਹਾਂ ਤਾਂ ਬੱਸਾਂ ਜੇ ਚੱਕਾ ਜਾਮ ਹੋਏਗਾ ਤਾਂ ਫਿਰ ਉਸ ਦਾ ਅਸਰ ਮੰਡੇ ਮਾਰਨਿੰਗ ਨਜ਼ਰ ਆ ਸਕਦਾ ਹੈ। ਤਾਂ ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਪੂਰਾ ਮੀਟਿੰਗਾਂ ਦਾ ਦੌਰ ਜਾਰੀ ਹੈ ਔਰ ਉਮੀਦ ਕਰਦੇ ਹਾਂ ਕਿ ਕੋਈ ਸਾਰਥਕ ਹੱਲ ਜ਼ਰੂਰ ਨਿਕਲ ਆਵੇ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਮਲੋਟ ਤੋਂ। ਮਲੋਟ ਦੀ ਅਬੁਲ ਖੁਰਾਣਾ ਮਾਈਨਰ ਦੇ ਵਿੱਚ ਪਾੜ ਪਿਆ, ਉੱਥੇ ਦੀਆਂ ਕੁਝ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਖੇਤਾਂ ਦੇ ਵਿੱਚ ਪਾਣੀ ਚਲਾ ਗਿਆ ਔਰ ਜਿਹੜਾ ਪਾੜ ਹੈ ਉਸ ਨੂੰ ਪੂਰਨ ਦੀ ਹੁਣ ਕੋਸ਼ਿਸ਼ ਜਿਹੜੇ ਲੋਕ ਹੈ ਉਹ ਲੱਗੇ ਹੋਏ ਨੇ, ਉਹੀ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਸੂਆ ਜਿਵੇਂ ਹੁੰਦਾ ਨਾ ਰਜਬਾਹਾ, ਉਸ ਤਰੀਕੇ ਦੇ ਨਾਲ ਮਾਈਨਰ ਇਹ ਜਿਹਦੇ ਵਿੱਚ ਪਾੜ ਪਿਆ ਹੈ। ਮਾਈਨਰ ਦੇ ਵਿੱਚ ਕਰੀਬ 30 ਫੁੱਟ ਚੌੜਾ ਪਾੜ ਪੈ ਗਿਆ ਔਰ ਨਾਲ ਲੱਗਦੇ ਖੇਤਾਂ ਦੇ ਵਿੱਚ ਵੀ ਪਾਣੀ ਭਰ ਗਿਆ। ਕਣਕ ਦੀ ਸੈਂਕੜੇ ਏਕੜ ਫਸਲ ਪਾਣੀ ਦੇ ਵਿੱਚ ਡੁੱਬੀ ਹੈ। ਕਿਸਾਨਾਂ ਦੇ ਵੱਲੋਂ ਪਾੜ ਪੂਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ। ਅੱਜ ਤੱਕ ਕਿਸੇ ਵੀ ਸਰਕਾਰੀ ਅਧਿਕਾਰੀ ਦੇ ਨਾ ਪਹੁੰਚਣ ਦੀ ਵੀ ਖਬਰ ਹੈ ਔਰ ਉਸ ਦੀ ਵਜ੍ਹਾ ਦੇ ਨਾਲ ਤੁਸੀਂ ਕਹੋ ਕਿ ਲੋਕਾਂ ਦੇ ਵਿੱਚ ਵੀ ਰੋਸ ਹੁੰਦਾ ਹੈ ਕਿ ਜੇ ਅਧਿਕਾਰੀ ਪਹੁੰਚ ਜਾਣ ਜਾਂ ਫਿਰ ਜਿਹੜੇ ਵਿਭਾਗ ਦੇ ਅਧਿਕਾਰੀ ਨੇ ਉਹ ਪਹੁੰਚ ਜਾਣ, ਘੱਟੋ ਘੱਟ ਗਾਈਡ ਕਰ ਦੇਣ ਕਿ ਆਖਿਰ ਕੀ ਕੀਤਾ ਜਾਵੇ ਜਾਂ ਕਿਸ ਤਰੀਕੇ ਦੇ ਨਾਲ ਰੋਕਿਆ ਜਾਵੇ। ਤੁਸੀਂ ਪਿਛਲੇ ਪਾਸੇ ਦੇਖੋ ਤਾਂ ਮੈਂ ਤਸਵੀਰਾਂ ਜੇਕਰ ਸਕਰੀਨ ਦੇ ਉੱਤੇ ਦਿਖਾ ਸਕਾਂ, ਪਾੜ ਪਿਆ ਹੋਇਆ ਹੈ ਔਰ ਉਸ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਾਣੀ ਦਾ ਵਹਾਅ ਬਹੁਤ ਜ਼ਿਆਦਾ ਨਹੀਂ ਹੈ, ਇਸ ਕਰਕੇ ਪਾੜ ਪੂਰਨਾ ਬਹੁਤ ਮੁਸ਼ਕਿਲ ਨਹੀਂ ਹੋਏਗਾ, ਪਰ ਪੂਰਨਾ ਤਾਂ ਪੈਣਾ ਹੈ। ਇੱਕ ਹੋਰ ਅਗਲੀ ਤਸਵੀਰ ਜਿਹੜੀ ਆਏਗੀ, ਪਿਛਲੇ ਪਾਸੇ ਸਾਰੀ ਲੱਗ ਰਿਹਾ ਕਿ ਕਣਕ ਬੀਜ ਦਿੱਤੀ ਗਈ ਹੈ, ਪੂਰਾ ਤੁਹਾਨੂੰ ਹਰਾ ਹਰਾ ਨਜ਼ਰ ਆਏਗਾ। ਜਿਹੜੇ ਅੱਗੇ ਵਾਲੇ ਖੇਤ ਨੇ ਉਹਨਾਂ ਦੇ ਵਿੱਚ ਪਾਣੀ ਹੀ ਪਾਣੀ ਭਰ ਗਿਆ। ਕਈ ਏਕੜ ਫਸਲ ਲੱਗ ਰਹੀ ਹੈ ਕਿ ਜਿੱਥੇ ਇਸ ਰਜਬਾਹੇ ਦੇ ਪਾਣੀ ਨੇ ਮਾਰ ਪਾਈ ਹੈ, ਯਾਨੀ ਕਿ ਇੱਥੇ ਕਾਫੀ ਨੁਕਸਾਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਖੈਰ, ਉਮੀਦ ਕਰਦੇ ਹਾਂ ਕਿ ਛੇਤੀ ਅਧਿਕਾਰੀ ਪਹੁੰਚ ਜਾਣ ਤੇ ਇੱਥੇ ਵੀ ਕੁਝ ਨਾ ਕੁਝ ਕਰਨ, ਨਹੀਂ ਤਾਂ ਇਹ ਨੁਕਸਾਨ ਹੋਰ ਵੱਡੇ ਪੱਧਰ ਦੇ ਉੱਤੇ ਹੋ ਸਕਦਾ ਹੈ। ਮਲੋਟ ਦਾ ਇਲਾਕਾ ਜਿੱਥੇ ਪੂਰਾ ਨੁਕਸਾਨ ਹੋਇਆ। ਚੇਤਨਪੁਰਾ ਸਾਡੇ ਸਹਿਯੋਗੀ ਇਸ ਸਮੇਂ ਮਲੋਟ ਤੋਂ ਸਾਡੇ ਨਾਲ ਨੇ ਫੋਨ ਲਾਈਨ ਦੇ ਉੱਤੇ। ਜਾਣਨਾ ਚਾਹਾਂਗੇ ਚੇਤਨ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ ਇਸ ਜਿਹੜਾ ਪਾੜ ਪਿਆ ਉਸ ਨੂੰ ਲੈ ਕੇ?
ਹਾਂਜੀ, ਜਿਹੜਾ ਇਹ ਹੈਗਾ ਮਾਈਨਰ, ਇਹ ਅਵਲਖਣਾ ਲਾਲਬਾਈ ਮਾਈਨਰ ਹੈ, ਜਿਹੜਾ ਅਵਲਖਾਣੇ ਤੇ ਲਾਲਬਾਈ ਦੇ ਵਿਚਕਾਰ ਦੀ ਜਾਂਦਾ ਹੈ। ਇਹਦੇ ਉੱਤੇ ਜਿਹੜਾ ਕਿਸਾਨਾਂ ਨੇ ਦੱਸਿਆ ਵੀ ਜਿਵੇਂ ਸਾਈਡ ਦੇ ਉੱਤੇ ਜਿਹੜੇ ਬੰਨੇ ਦੇ ਉੱਤੇ ਇੱਟਾਂ ਲੱਗੀਆਂ ਹੋਈਆਂ, ਉਹ ਕੋਈ ਠੇਕੇਦਾਰ ਤੋਂ ਪਟਵਾਈਆਂ ਗਈਆਂ ਸੀ ਮਾਈਨਰ ਰਿਪੇਅਰ ਕਰਨ ਵਾਸਤੇ ਜਾਂ ਬਣਾਉਣ ਵਾਸਤੇ। ਪਰ ਉਹਨਾਂ ਨੇ ਦੱਸਿਆ ਵੀ ਜਿਹੜਾ ਪਾਣੀ ਪਿੱਛੋਂ ਪੂਰਾ ਆਉਣ ਕਰਕੇ ਜਿਹੜਾ ਕਣਕ ਹੋਣੀ ਬੀਜੀ, ਜਿਹੜੀ ਉਗਰੀ ਹੋਈ ਸੀ ਕਣਕ ਸੀਗੀ, ਉਹ ਜਿਹੜਾ ਮਾਈਨਰ ਤੜਕੇ ਅੱਜ ਜਿਹੜਾ 10 10:30 ਦੇ ਕਰੀਬ ਜਿਹੜਾ ਟੁੱਟ ਗਿਆ ਸੀਗਾ, 25-30 ਫੁੱਟ ਪਾੜ ਜਿਹੜਾ ਪੈ ਗਿਆ। ਪਰ ਉਹ ਕਹਿੰਦੇ ਮੌਕੇ ਤੇ ਜਿੰਨੇ ਵੀ ਅਧਿਕਾਰੀਆਂ ਨੂੰ ਜਾਂ ਠੇਕੇਦਾਰਾਂ ਨੂੰ ਫੋਨ ਕੀਤਾ, ਪਰ ਕੋਈ ਵੀ ਜਿਹੜਾ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ ਉੱਥੇ। ਉਹ ਪਾਣੀ ਅਜੇ ਤੱਕ ਜਿਹੜਾ ਚੱਲੀ ਜਾ ਰਿਹਾ ਸੀਗਾ, 25-30 ਏਕੜ ਤੱਕ ਪਾਣੀ ਜਿਹੜਾ ਫੈਲ ਗਿਆ, ਕਣਕ ਜਿਹੜੀ ਅਜੇ ਤੱਕ ਉੱਥੇ ਜਿਹੜੀ ਪਾਣੀ ਵਿੱਚ ਡੁੱਬ ਗਈ ਨੇ। ਪਰ ਉਹ ਕਹਿੰਦੇ ਜੇ ਪਾਣੀ ਚੱਲਦਾ ਰਿਹਾ, ਨਾ ਕੋਈ ਵਧੀ ਗਈ, ਤਾਂ ਹੋ ਸਕਦਾ ਉਸ ਤੋਂ ਅੱਗੇ ਵੀ ਕੋਈ ਜਿਹੜਾ ਆਪਣੇ ਉਹਨਾਂ ਨੁਕਸਾਨ ਹੋ ਸਕਦਾ ਵੀ ਇਹਦੇ ਨਾਲ ਜਿਹੜੇ ਕਣਕ ਨਾਲ ਚੱਲ ਰਹੇ ਆ। ਕਣਕ ਅਜੇ ਬੀਜ ਕੇ ਹਟੇ ਸੀਗੇ, ਮਹਿੰਗੇ ਭਾਅ ਦੀ DAP ਪਾ ਕੇ ਅੱਜ ਕਣਕ ਦਾ ਬੀਜ ਪਾ ਕੇ ਜਿਹੜੀ ਕਣਕ ਬੀਜੀ ਗਈ ਸੀਗੀ, ਪਰ ਜਿਹੜੀ ਕੁਛ ਪ੍ਰਸ਼ਾਸਨ ਦੀ ਲਾਪਰਵਾਹੀ ਕਰਕੇ ਜਿਹੜਾ ਮਾਈਨਰ ਹੈ ਟੁੱਟ ਗਿਆ ਸੀਗਾ ਤੜਕੇ ਅੱਜ।
ਠੀਕ ਹੈ, ਤੇ ਅਧਿਕਾਰੀ ਪਹੁੰਚ ਗਏ ਨੇ?
ਹਾਂਜੀ, ਹੁਣ ਜਿਹੜੇ ਚੱਲ ਰਿਹਾ, ਪਰ ਕਿਸਾਨਾਂ ਤੋਂ ਆਪਣੇ ਵੱਲੋਂ ਜਿਹੜੇ ਟਰੈਕਟਰ ਲਾ ਕੇ ਜਦੋਜਹਿਦ ਕਰਕੇ ਜਿਹੜਾ ਪਾਰ ਇੱਕ ਵਾਰੀ ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਜਿਹੜਾ ਕੁਛ ਨਾ ਕੁਛ ਉਹਨਾਂ ਨੇ ਪਾਣੀ ਇੱਕ ਵਾਰੀ ਰੋਕ ਲਿਆ ਸੀਗਾ। ਪਰ ਅਜੇ ਜਿਹੜਾ ਫੋਨ ਤੇ ਹੋਈ ਸੀ ਗੱਲ ਵੀ ਜਲਦੀ ਹੀ ਉੱਥੇ ਜਿਹੜਾ ਪਹੁੰਚ ਗਏ, ਉਹਨੂੰ ਜਿਹੜਾ ਉਹਨਾਂ ਆਪਣੇ ਉਹਨਾਂ ਦੇਖਿਆ ਜਾਊਗਾ ਵੀ ਕਿੰਨਾ ਕੀ ਨੁਕਸਾਨ ਹੋਇਆ ਗਿਆ ਜੀ।
ਠੀਕ ਹੈ, ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਮਾਈਨਰ ਦੇ ਵਿੱਚ ਪਾੜ ਪਿਆ ਔਰ ਹੁਣ ਪੂਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ। ਹੁਣ ਅੱਗੇ ਵਧਦੇ ਹਾਂ ਤੇ ਮੋਗਾ ਦਾ ਰੁਖ ਕਰਦੇ ਹਾਂ। ਮੋਗਾ ਦੇ ਪਿੰਡ ਘੋਲੀਆ ਖੁਰਦ ਦਾ ਉੱਥੇ ਮੁਕਾਬਲਾ ਚੱਲ ਰਿਹਾ, ਉਸ ਦੇ ਉੱਤੇ ਵੀ ਨਜ਼ਰ ਹੈ। ਘੋਲੀਆ ਖੁਰਦ ਦੇ ਵਿੱਚ ਅਨੋਖਾ ਮੁਕਾਬਲਾ ਕਰਵਾਇਆ ਜਾ ਰਿਹਾ ਹੈ। ਇਹ ਮੁਕਾਬਲਾ ਉਹਨਾਂ ਲੋਕਾਂ ਦੇ ਲਈ ਹੈ ਜੋ ਆਪਣੇ ਆਪ ਨੂੰ ਸਭ ਤੋਂ ਵੱਡਾ ਵਿਹਲਾ ਅਖਵਾਉਣ ਦੇ ਸ਼ੌਕੀਨ ਨੇ। ਇਸ ਕੰਪੀਟੀਸ਼ਨ ਦੇ ਵਿੱਚ ਪੰਜਾਬ ਦੇ ਸਭ ਤੋਂ ਵੱਡੇ ਵਿਹਲੇ ਤੇ ਮੋਹਰ ਲੱਗੇਗੀ। ਹਾਲਾਂਕਿ ਆਮ ਭਾਸ਼ਾ ਦੇ ਵਿੱਚ ਵਿਹਲਾ ਜਿਸ ਨੂੰ ਕਿਹਾ ਜਾਂਦਾ ਹੈ ਤਾਂ ਉਹ ਤੰਜ ਦੀ ਤਰ੍ਹਾਂ ਵੀ ਹੁੰਦਾ ਹੈ, ਕਈ ਲੋਕ ਅੱਛਾ ਵੀ ਮਹਿਸੂਸ ਨਹੀਂ ਕਰਦੇ, ਪਰ ਮੋਗਾ ਦੇ ਵਿੱਚ ਇਹ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਹੈ। ਕਈ ਵਾਰ ਤਾਂ ਕਿਸੇ ਨੂੰ ਵਿਹਲਾ ਕਹਿਣ ਦੇ ਉੱਤੇ ਵਿਵਾਦ ਖੜਾ ਹੋ ਜਾਂਦਾ ਹੈ, ਪਰ ਮੋਗਾ ਦੇ ਵਿੱਚ ਇਹ ਕੰਪੀਟੀਸ਼ਨ ਹੈ, ਉਸ ਦੀਆਂ ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਸਕਰੀਨ ਦੇ ਉੱਤੇ ਹੈਗੀਆਂ ਨੇ। ਇੱਥੇ ਮੋਬਾਈਲ ਫੋਨ, ਬਾਥਰੂਮ ਜਾਣਾ, ਸੋਣਾ ਮਨਾ ਹੈ ਇਸ ਕੰਪੀਟੀਸ਼ਨ ਦੇ ਦੌਰਾਨ। ਗੇਮ ਖੇਡਣਾ, ਨਸ਼ਾ ਕਰਨਾ, ਨਸ਼ਾ ਕਰਕੇ ਪਹੁੰਚਣਾ ਜਾਂ ਖਾਣਾ ਪੀਣਾ ਮਨਾ ਹੈ। ਜੇਕਰ ਕੋਈ ਇਹਨਾਂ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦੀ ਕੋਈ ਸਰਗਰਮੀ ਕਰਦਾ ਤਾਂ ਉਹ ਮੁਕਾਬਲੇ ਚੋਂ ਆਊਟ ਹੋ ਜਾਏਗਾ।
ਦੇਖ ਸਕਦੇ ਹੋ ਇੱਧਰ ਵੀ ਬਜ਼ੁਰਗ ਵੀ ਬੈਠੇ ਨੇ, ਹਰ ਏਜ ਦੇ ਲੋਕ ਜਿਹੜੇ ਨੇ ਇੱਥੇ ਬੈਠੇ ਨੇ, ਕਿਉਂਕਿ ਜਾਣਕਾਰੀ ਇਹ ਵੀ ਹੈ ਕਿ 65 ਤੋਂ ਉੱਪਰ ਜਿਹੜੀਆਂ ਰਜਿਸਟ੍ਰੇਸ਼ਨ ਇੱਥੇ ਹੋ ਚੁੱਕੀ ਹੈ। 100 ਰੁਪਇਆ ਰਜਿਸਟ੍ਰੇਸ਼ਨ ਜਿਹੜੀ ਹੈ ਇਸ ਵਿਹਲੇ ਬਹਿਣ ਦੇ ਮੁਕਾਬਲੇ ਦੀ ਹੈ, ਜਿਹਦੇ ਵਿੱਚ ਪਹਿਲਾ ਇਨਾਮ ਇੱਕ ਸਾਈਕਲ ਤੇ 4500 ਰੁਪਇਆ ਦਿੱਤਾ ਜਾਏਗਾ ਔਰ ਦੂਜਾ ਇਨਾਮ ਜਿਹੜਾ ਹੈਗਾ ਉਹ 2500 ਰੁਪਇਆ ਦਿੱਤਾ ਜਾਏਗਾ, ਤੀਜਾ ਇਨਾਮ 1500 ਰੁਪਇਆ ਦਿੱਤਾ ਜਾਏਗਾ। ਹਾਲਾਂਕਿ ਅਮਾਉਂਟ ਬਹੁਤ ਛੋਟੀ ਹੈ, ਲੇਕਿਨ ਮੁਕਾਬਲਾ ਬੜਾ ਦਿਲਚਸਪ ਹੈ, ਕਿਉਂਕਿ ਇਸ ਤਰ੍ਹਾਂ ਦੇ ਮੁਕਾਬਲੇ ਤੁਸੀਂ ਕਿਤੇ ਦੇਖੇ ਨਹੀਂ ਹੋਣੇ। ਹੋਰ ਬੜੇ ਤਰ੍ਹਾਂ ਦੇ ਮੁਕਾਬਲੇ ਦੇਖੇ ਹੋਣੇ ਆ, ਲੇਕਿਨ ਜਿਹੜਾ ਇਹ ਮੁਕਾਬਲਾ ਹੈ ਇਹ ਬਹੁਤ ਹੀ ਖਾਸ ਮੁਕਾਬਲਾ ਹੈ। ਇਹ ਸਾਰੇ ਨੌਜਵਾਨ ਦੂਰੋਂ ਦੂਰੋਂ ਆਏ ਨੇ, ਕੋਈ ਜੀਰੇ ਤੋਂ ਆਇਆ, ਕੋਈ ਹੋਰ ਪਿੰਡ ਤੋਂ ਆਇਆ। ਵੀਰ ਜੀ, ਤੁਸੀਂ ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਮੋਗੇ ਤੋਂ ਆਏ ਹਾਂ ਜੀ।
ਮੋਗੇ ਤੋਂ ਆਏ ਹੋ। ਇਸ ਮੁਕਾਬਲੇ ਦੇ ਵਿੱਚ ਕਿਵੇਂ ਸੋਚਿਆ ਜਾਣਾ ਹੈ?
ਮਤਲਬ ਕੰਪੀਟੀਸ਼ਨ ਆਈ, ਕੰਪੀਟੀਸ਼ਨ।
ਕੀ ਸੋਚ ਕੇ ਆਏ ਹੋ ਵੀ ਵਿਹਲੇ ਬਹਿ ਸਕਦੇ ਹੋ?
ਹਾਂ, ਵਿਹਲੇ ਬਹਿ ਸਕਦੇ ਹਾਂ ਜੀ। ਬਾਕੀ ਪਾਠ ਕਰਾਂਗੇ।
ਅੱਛਾ, ਪਾਠ ਕਰੋਗੇ।
ਹਾਂਜੀ, ਜ਼ਰੂਰ ਪਾਠ।
ਅੱਛਾ, ਨਾ ਸੋਣਾ ਹੈ, ਨਾ ਮੋਬਾਈਲ ਯੂਜ਼ ਕਰਨਾ, ਨਾ ਵਾਸ਼ਰੂਮ ਜਾਣਾ ਹੈ, ਕੁਝ ਵੀ ਨਹੀਂ।
ਨਾ ਜੀ, ਹਾਂਜੀ, ਨਹੀਂ, ਬਿਲਕੁਲ ਨਹੀਂ, ਕੁਛ ਨਹੀਂ ਕਰਨਾ।
ਤੇ ਲੱਗ ਰਿਹਾ ਕਿ ਮੁਕਾਬਲਾ ਜਿੱਤ ਪਾਓਗੇ?
ਨਹੀਂ, ਕੋਸ਼ਿਸ਼ ਪਰਮਾਤਮਾ ਦੀ ਆਈ ਅੱਗੇ ਤਾਂ।
ਕਿੰਨੀ ਦੇਰ ਬੈਠ ਸਕਦੇ ਹੋ?
ਇਹਦੇ ਬਾਰੇ ਨਹੀਂ ਕੁਛ ਕਹਿ ਸਕਦੇ।
ਸਮਾਂ ਖੁੱਲ੍ਹਾ ਦਿੱਤਾ ਹੋਇਆ ਹੈ, ਬਹਿਣ ਦਾ ਟਾਈਮ 11 ਵਜੇ ਦਾ, ਉੱਠਣ ਦਾ ਟਾਈਮ ਕੋਈ ਨਹੀਂ ਹੈ, ਜਿੰਨੀ ਦੇਰ ਮਰਜ਼ੀ ਬੈਠੇ ਰਹੋ।
ਹਾਂ, ਜਦੋਂ ਮਰਜ਼ੀ ਜਦ ਮਰਜ਼ੀ ਉੱਠ ਖੜੋ।
ਕੀ ਕਹੋਗੇ ਇਸ ਤਰ੍ਹਾਂ ਦੇ ਮੁਕਾਬਲੇ ਨੂੰ?
ਬਹੁਤ ਵਧੀਆ ਮੁਕਾਬਲੇ ਆ ਜੀ, ਹੋਣੇ ਵੀ ਚਾਹੀਦੇ ਇਸ ਤਰ੍ਹਾਂ ਦੇ ਮੁਕਾਬਲੇ।
ਇਹ ਲੱਗਦਾ ਕਿ ਇਹਨਾਂ ਮੁਕਾਬਲਿਆਂ ਦੇ ਜ਼ਰੀਏ ਅਸੀਂ ਮੋਬਾਈਲ ਤੋਂ ਥੋੜ੍ਹਾ ਜਿਹਾ ਦੂਰ ਹਟ ਕੇ ਆਪਣੇ ਰਿਸ਼ਤੇਦਾਰਾਂ ਵੱਲ ਧਿਆਨ ਦੇਵਾਂਗੇ, ਆਪਣੇ ਦੋਸਤਾਂ ਮਿੱਤਰਾਂ ਵੱਲ ਧਿਆਨ ਦੇਵਾਂਗੇ ਜਾਂ ਕੁਛ ਚੰਗੀਆਂ ਚੀਜ਼ਾਂ ਪੜ੍ਹਨ ਦੇ ਧਿਆਨ 'ਚ ਜਾਵਾਂਗੇ, ਕਿਉਂਕਿ ਆਮ ਤੌਰ 'ਤੇ ਲੋਕ ਰੀਲਾਂ ਜ਼ਿਆਦਾ ਦੇਖਦੇ ਆ,
ਬਿਲਕੁਲ ਜੀ, ਬਿਲਕੁਲ। ਅੱਜ ਕੱਲ੍ਹ ਸਾਰੀ ਤਕਰੀਬਨ ਤਕਰੀਬਨ ਜਿਹੜੇ ਹਰ ਇੱਕ ਪਰਸਨ ਕੋਲੇ ਮੋਬਾਇਲ ਆ ਜੀ। ਮੋਬਾਇਲ ਦੇ ਉੱਤੇ ਉਹ ਲੱਗਾ ਬਿਜੀ ਰਹਿੰਦਾ। ਉਹ ਇੱਕ ਦੂਜੇ ਦੇ ਨਾਲ ਆਪਣੇ ਜਿਹੜੇ ਰਿਸ਼ਤੇਦਾਰ ਆ ਜਾਂ ਮਾਂ ਬਾਪ ਦੇ ਨਾਲ ਵੀ ਕੋਈ ਗੱਲਬਾਤ ਕਰਨ ਵਾਸਤੇ ਕੋਈ ਨਹੀਂ ਕਿਸੇ ਕੋਲ ਟਾਈਮ ਹੈਗਾ। ਇਸ ਕਰਕੇ ਵਿਹਲੇ ਬਿਜੀ ਰਹਿੰਦੇ ਆ ਜੀ ਬਸ।
ਮਤਲਬ ਵਿਹਲੇ ਬਿਜ਼ੀ ਰਹਿੰਦੇ ਆ ਲੋਕ।
ਉਹਦੇ ਨਾਲ ਤਾਂ ਚੰਗਾ ਇੱਥੇ ਇਹ ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈਣ, ਘੱਟੋ ਘੱਟੋ ਘੱਟ ਉਹ ਮੋਬਾਇਲ ਤੋਂ ਤਾਂ ਖਹਿੜਾ ਛੁੱਟੂ।
ਕਮ ਸੇ ਕਮ ਜਿੰਨੀ ਦੇਰ ਵੀ ਮੁਕਾਬਲੇ 'ਚ ਬੈਠੇ ਹੋਗੇ ਮੋਬਾਈਲ ਨੂੰ ਹੱਥ ਨਾਲ ਲਾਣਾ ਦੇਣਾ ਨਹੀਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਬੜਾ ਦਿਲਚਸਪ ਮੁਕਾਬਲਾ ਹੈ। ਇੱਥੇ ਲੇਡੀਜ਼ ਵੀ ਬੈਠੇ ਨੇ, ਬਜ਼ੁਰਗ ਵੀ ਬੈਠੇ ਨੇ, ਹਰ ਵਰਗ ਦੇ ਲੋਕ ਇੱਥੇ ਬੈਠੇ ਨੇ ਔਰ ਇਸ ਮੁਕਾਬਲੇ ਦੇ ਵਿੱਚ ਹਿੱਸਾ ਲੈਣ ਆਏ ਨੇ। ਮੁਕਾਬਲਾ ਤਾਂ ਸ਼ੁਰੂ ਹੋ ਚੁੱਕਾ ਹੈ, ਲੇਕਿਨ ਇਹ ਕਿੰਨੀ ਦੇਰ ਚੱਲੇਗਾ ਇਹ ਦੇਖਣਾ ਹੋਏਗਾ। ਬਾਹਰ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਹੋਰ ਕਈ ਲੋਕ ਜਿਹੜੇ ਨੇ ਉਹ ਇੱਥੇ ਮੁਕਾਬਲੇ ਦੇ ਵਿੱਚ ਬੈਠ ਚੁੱਕੇ ਨੇ। ਇੱਧਰ ਦੀਆਂ ਵੀ ਤਸਵੀਰਾਂ ਤੁਸੀਂ ਦੇਖੋ, ਇੱਥੇ ਵੀ ਮੁਕਾਬਲੇ ਦੇ ਵਿੱਚ ਲੋਕ ਬੈਠੇ ਨੇ ਔਰ ਜਿਹੜੇ ਆਰਗੇਨਾਈਜ਼ਰ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਮੁਕਾਬਲਾ ਬਹੁਤ ਹੀ ਵਧੀਆ ਹੋਣ ਜਾ ਰਿਹਾ ਹੈ। ਮੁਕਾਬਲਾ ਸ਼ੁਰੂ ਤਾਂ ਹੋ ਗਿਆ, ਖਤਮ ਹੋਣ ਦੀ ਕੋਈ ਵੀ ਸੀਮਾ ਨਹੀਂ ਹੈ। 12 ਘੰਟੇ ਵੀ ਚੱਲ ਸਕਦਾ ਹੈ, 24 ਘੰਟੇ ਵੀ ਚੱਲ ਸਕਦਾ ਹੈ, 36 ਘੰਟੇ ਵੀ ਚੱਲ ਸਕਦਾ ਹੈ। ਇਹ ਕਪੈਸਿਟੀ ਹੈ ਇਹਨਾਂ ਲੋਕਾਂ ਦੀ, ਜਿਹੜੇ ਲੋਕ ਇੱਥੇ ਬੈਠੇ ਹੈ। ਕਿਹੜਾ ਸ਼ਖਸ ਕਿੰਨੀ ਜ਼ਿਆਦਾ ਦੇਰ ਵਿਹਲਾ ਬਹਿ ਸਕਦਾ ਹੈ, ਇਹ ਉਸੇ ਚੀਜ਼ ਦਾ ਕੰਪੀਟੀਸ਼ਨ ਹੈ ਔਰ ਉਸੇ ਦੌਰਾਨ ਜਿਹੜਾ ਸਭ ਤੋਂ ਲਾਸਟ ਤੇ ਬੈਠਾ ਹੋਏਗਾ ਉਹ ਜੇਤੂ ਕਰਾਰ ਦਿੱਤਾ ਜਾਏਗਾ। ਸਾਰੀਆਂ ਕੰਡੀਸ਼ਨਾਂ ਜਿਹੜੀਆਂ ਇਸ ਮੁਕਾਬਲੇ ਤੇ ਲਾਗੂ ਹੈ। ਹੁਣ ਦੇਖਣਾ ਇਹ ਹੋਏਗਾ ਕਿ ਇਹ ਮੁਕਾਬਲਾ ਕਿੰਨੀ ਦੇਰ ਚੱਲਦਾ ਹੈ, ਕੌਣ ਸ਼ਖਸ ਹੋਏਗਾ, ਕੌਣ ਨੌਜਵਾਨ ਹੋਏਗਾ, ਕੌਣ ਬਜ਼ੁਰਗ ਹੋਏਗਾ, ਕੌਣ ਮੇਰੀ ਭੈਣ ਹੋਏਗੀ, ਕੌਣ ਲੇਡੀਜ਼ ਹੋਏਗੀ ਜਿਹੜੀ ਅਖੀਰ ਤੱਕ ਇਸ ਮੁਕਾਬਲੇ ਦੇ ਵਿੱਚ ਟਿਕੀ ਰਹੇਗੀ ਔਰ ਜਿਹੜੀ ਇੱਥੋਂ ਸਾਈਕਲ ਔਰ 4500 ਰੁਪਏ ਦਾ ਇਨਾਮ ਜਿੱਤ ਕੇ ਜਾਣਗੇ।